ਪਰੀ, ਕਦੇ ਮੇਰੇ ਲਈ ਵੀ ਇੰਨਾ ਚਾਅ ਨਾ ਬਣਾਇਆ ਸੀ।
ਤੂੰ ਆ ਕੇ ਵੇਖੀ, ਤੇਰੇ ਲਈ ਆਉਣੀ ਆ।
ਮੰਮੀ ਕਲੀ ਜੀ ਕਰ ਦਿੰਦੇ ਨੇ, ਕਿੰਨਾ ਸੋਹਣਾ ਲੱਗਦਾ ਸੀ ਨਾ। ਕੌਣ ਆ?
ਬੱਬੂ।
ਕਿਵੇਂ ਬੱਬੂ, ਯਾਦ ਯੂਦ ਹੀ ਨਹੀਂ ਕਰਦਾ ਤੂੰ? ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਬਣੇ ਰਹੋ ਐਂਡ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਕਿਹਨੇ ਆਉਣਾ?
ਬੱਬੂ ਨੇ ਤੇ Mina ਦੀਦੀ ਨੇ ਆਉਣਾ।
ਹਾਂ, ਬੱਬੂ ਤੇ Mina ਭੈਣ ਆ ਰਹੇ ਆ ਔਰ ਭਾਜੀ ਨੇ ਵੀ ਆਉਣਾ ਚੰਡੀਗੜ੍ਹ ਤੋਂ। ਬਣੇ ਰਹੋ ਵਲੌਗ ਦੇ ਵਿੱਚ। ਸਵੇਰ ਦਾ ਪਿਆਰਾ ਇਹ ਵਿਊ ਦੇਖੋ। ਮੰਮੀ ਜੀ ਹੋਰ ਕੁਝ ਕੰਮ ਲੱਗੇ ਖੜੇ ਆ ਤੇ ਆਪਣੇ ਪਸ਼ੂ ਇੱਧਰ ਪੱਠੇ ਵਗੈਰਾ ਖਾਈ ਜਾਂਦੇ। ਡੈਡੀ ਜੀ ਆਪਣੇ ਉਹ ਤੂੜੀ ਲੈਣ ਗਏ ਆ। ਦੀਪ ਕੌਰ, ਕਿਵੇਂ ਆ ਤੂੰ?
ਹਾਂਜੀ, ਵਧੀਆ।
ਐਵੇਂ ਕਿਉਂ ਹਨੇਰੇ ਜਿਹੇ 'ਚ ਬੈਠੀ ਆ?
ਬਿੱਲੀ ਆ ਜਾਂਦੀ ਹੈ।
ਬਿੱਲੀ ਆਉਂਦੀ ਹਜੇ ਵੀ ਇੱਧਰ? ਇੱਧਰੋਂ ਤਾਂ ਬੰਦ ਕਰਤਾ ਸੀ ਨਾ ਆਪਾਂ, ਹੁਣ ਕਿੰਦੀ ਵੜਦੀ ਏ?
ਗੇਟ ਖੁੱਲ੍ਹਾ ਸੀ।
ਗੇਟ ਖੁੱਲਾ ਨਾ ਛੱਡਿਆ ਕਰ। ਬਿੱਲੀਆਂ ਦਾ ਕੋਈ ਤਾਂ ਸੋਲੂਸ਼ਨ ਕਰਨਾ ਪੈਣਾ ਯਾਰ, ਬਿੱਲੀਆਂ ਬਹੁਤ ਗਿੱਝ ਗਈਆਂ ਆਪਣੇ ਘਰੇ।
ਬਿੱਲੀਆਂ ਛੱਡਦੀਆਂ ਨਹੀਂ।
ਅੜੋਸੀਆਂ ਪੜੋਸੀਆਂ ਦੀ ਬਿੱਲੀਆਂ ਵੀ ਆ ਕੇ ਇੱਥੇ ਰਹਿੰਦੀਆਂ।
ਤੁਸੀਂ ਨਾ ਦੁੱਧ ਪਾਉਣੇ, ਐਵੇਂ ਨਹੀਂ ਗਿੱਜਦੀਆਂ।
ਦੁੱਧ ਹੁਣ ਮੰਮੀ ਮਾੜਾ ਮੋਟਾ ਪਾ ਹੀ ਦੇਈਦਾ ਤਰਸ ਕਰਕੇ, ਤਾਂ ਗਿੱਝ ਹੀ ਗਈਆਂ।
ਅਸੀਂ ਗਿੱਧੀਆਂ ਫਿਰ।
ਆ ਕੀ ਸਿੱਟੀ ਜਾਨੀ ਤੂੰ? ਕੀੜਿਆਂ ਨੂੰ ਦਾਣੇ ਪਾਉਣ ਨਹੀਂ ਚੱਲਣਗੇ?
ਚੱਲਦੇ ਆ, ਰੋਟੀ ਬਣਾ ਲਈਏ ਇੱਕ ਵਾਰੀ।
ਚੱਲ ਬਣਾ ਲਾ, ਬਣਾ ਲਾ। ਬਾਕੀ ਖੇਤਾਂ ਦੇ ਵਿੱਚ ਆਪਣੇ ਹੁਣ ਥੋੜ੍ਹੀ ਥੋੜ੍ਹੀ ਹਰਿਆਲੀ ਜੀ ਹੋਣ ਲੱਗ ਗਈ ਹੈ, ਤੁਹਾਨੂੰ ਪਤਾ ਹੀ ਹੁਣ ਸਰੋਂ ਵਧੀ ਜਾਂਦੀ ਹੈ। ਪਾਣੀ ਲੱਗ ਗਿਆ ਨਾ ਇੱਕਦਮ ਸਿਰਾ ਹੀ ਬਣ ਜਾਣਾ ਕੰਮ। ਫੇਰ ਆਪਾਂ ਬਣਾਇਆ ਕਰਾਂਗੇ ਸਾਗ ਡੇਲੀ ਦਾ। ਹੈਂ
ਡੇਲੀ ਦਾ ਸਾਗ ਕਿਹੜਾ ਹੁੰਦਾ?
ਭਾਈ? ਕੌਣ ਆ?
ਬੱਬੂ।
ਕਿਵੇਂ ਬੱਬੂ, ਯਾਦ ਯੂਦ ਹੀ ਨਹੀਂ ਕਰਦਾ ਤੂੰ? ਕਦੋਂ ਆਉਣਾ ਫਿਰ ਸਾਡੇ ਕੋਲੇ?
ਬੱਬੂ, ਤੂੰ ਵੀਡੀਓ 'ਚ ਨਹੀਂ ਆਉਂਦਾ, ਸਾਰੇ ਕਹਿੰਦੇ ਬੱਬੂ ਕਿੱਧਰ ਗਿਆ।
ਠੀਕ ਆ।
ਠੀਕ ਆ, ਕੱਲ ਨੂੰ ਆਏਗਾ ਕਿ ਵੀਡੀਓ 'ਚ?
ਆ ਮੰਮੀ ਕਿਵੇਂ ਆ ਤੇਰੀ? ਮੰਮੀ ਕਿਵੇਂ ਆ ਤੇਰੀ?
ਮੈਂ ਤਾਂ ਵੱਡੇ ਕਮਰੇ 'ਚ ਬੈਠਾ ਹੋਇਆ ਉਹਦੇ ਬੈੱਡ ਤੇ।
ਅੱਛਾ, ਲਓ ਜੀ, ਮਨਦੀਪ ਨੇ ਕਰਤਾ ਆਪਣਾ ਪਰੌਂਠਾ ਰੈਡੀ ਅੱਜ ਬਿਨਾਂ ਕਹੇ।
ਅੱਛਾ।
Thank you. ਅੱਜ ਮੈਨੂੰ ਚਾਹ ਚੂ ਮਿਲੂਗੀ ਜਾਂ ਨਹੀਂ, ਉਹ ਦੱਸ ਦੋ ਮੈਨੂੰ ਸਿੰਪਲ।
ਪਹਿਲੇ ਤੁਸੀਂ ਸਾਨੂੰ ਬਰੀਕ ਭੁਜੀਆ ਲੈ ਕੇ ਦੋ। ਦੀ ਵਾਰੀ ਚਾਹ ਸਾਨੂੰ ਰੋਟੀ ਤੋਂ ਭੁੱਖੇ ਰੱਖ।
ਆ ਕੀ ਡੀ ਆ ਕੀ ਡੀਲ ਆ ਬਈ? ਨਹੀਂ, ਆ ਕੀ ਡੀਲ ਆ? ਬਰੀਕ ਭੁਜੀਆ ਲਿਆ ਕੇ ਦੋ,
ਸੇਬ ਭਾਜੀ ਬਣਾਉਣੀ ਹੈ ਜੋ।
ਸੇਬ ਤੇ ਭਾਜੀ ਕੱਲ ਨੂੰ ਆਉਣਾ।
ਭਾਜੀ ਆਈ ਜਾਂਦਾ ਅੱਜ।
ਕੱਲ ਨੂੰ। ਅੱਜ ਸੱਚ ਆਪਣੇ ਜੀਜਾ ਜੀ ਆ ਰਹੇ, ਭਾਜੀ ਤੋਂ ਯਾਦ ਆਇਆ, ਸੇਬ ਭਾਜੀ ਤੋਂ। ਔਰ ਪਰਸੋਂ ਆ ਰਹੇ ਆ ਇੱਕ ਹੋਰ ਮਹਿਮਾਨ, ਉਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, Mina ਭੈਣ। ਮਹਿਮਾਨ ਹੀ ਮਹਿਮਾਨ ਆ ਰਹੇ ਆ, ਠੀਕ ਆ ਨਾ? ਤੇ ਅੱਜ ਤਾਂ ਭਾਜੀ ਆ ਰਿਹਾ ਫਿਲਹਾਲ। ਹੁਣ ਮੇਰੇ ਲਈ ਚਾਹ ਬਣਾ ਦੀ ਘੈਂਟ ਜੀ, ਸਮਝ ਆ ਗਈ ਨਾ?
ਪਹਿਲੇ ਦੁਕਾਨ ਤੇ ਜਾ ਕੇ ਆਓ।
ਮੈਂ ਲਿਆ ਕੇ ਦਿੰਨਾ ਜਾਨਾ ਮੈਂ ਦੁਕਾਨ ਤੇ, ਤੂੰ ਪਹਿਲਾਂ ਚਾਹ ਬਣਾ ਕੇ ਦੇ।
ਨਹੀਂ, ਪਹਿਲੇ ਦੁਕਾਨ।
ਹਾਂ, ਚੱਲ ਦੁਕਾਨ ਤੇ। ਚਾਬੀ ਤਾਂ ਦੱਸ ਦੇ ਫਿਰ, ਕਿੱਥੇ ਚਾਬੀ?
ਕਮਾਲ, ਹੁਣ ਚਾਬੀ ਨਹੀਂ ਇੱਥੇ ਹੋਣੀ। ਚਾਬੀ ਪਤਾ ਜੇ ਤੈਨੂੰ?
ਤੁਹਾਨੂੰ ਕਦੇ ਕੋਈ ਚੀਜ਼ ਲੱਭੀ?
ਚਾਬੀ ਦੇ ਦੇ ਜੇ ਸੇਬ ਭਾਜੀ ਲਿਆਉਣੀ ਤਾਂ। ਆਏ ਓਏ,
ਚਾਬੀ ਦਿੰਨੀ ਆ।
ਜਾ ਲੱਭ ਕੇ ਦੇ ਦੇ, ਫਿਰ ਮੈਂ ਜਾਣਾ।
ਚਾਬੀ ਕਿੱਥੇ ਮੋਟਰਸਾਈਕਲ ਦੀ?
ਡੈਡੀ ਨੂੰ ਕੀ ਪਤਾ ਹੋਊਗਾ।
ਕਿੱਥੇ?
ਸਮਝ ਗਿਆ ਮੈਂ, ਇਸ ਕਮਰੇ 'ਚ ਦੱਸ ਦੇ ਡੈਡੀ। ਹੈ ਨਹੀਂ ਆ ਪਈ ਓਏ, ਲੱਭ ਗਈ ਹੁਣ ਚਾਬੀ। ਸੁਣ ਸੋਹਣਿਆ ਵੇ ਵੰਗ ਕਹਿੰਦੀ, ਮੇਰੀ ਤਲੀਆਂ ਤੇ ਲੱਗੂ ਤੇਰੇ ਨਾਂ ਦੀ ਮਹਿੰਦੀ। ਦੂਜੇ ਨੂੰ ਤਾਂ ਲੱਗਦਾ ਪਤਾ ਨਹੀਂ ਘਰੇ ਕੋਈ ਕੰਮ ਹੀ ਹੈ ਨਹੀਂਗਾ, ਪਰ ਜਿਹੜਾ ਘਰੇ ਰਹਿੰਦਾ ਨਾ ਜ਼ਿਆਦਾਤਰ ਉਹਨੂੰ ਪੁੱਛ ਕੇ ਦੇਖਣ ਵਾਲਾ, ਕਦੀ ਕੁਛ ਲਿਆਉਣਾ ਹੁੰਦਾ, ਕਦੀ ਕੁਛ ਲੈ ਕੇ ਆਉਣਾ ਹੁੰਦਾ ਹੈ। ਮਨਦੀਪ, ਚਾय ਵਾਲੇ ਭਈਆ ਕੀ ਡੈਡੀ? ਹਾਂ, ਬੱਚਾ ਉੱਥੇ ਹੀ ਬੈਠਾ ਸੀਗਾ। ਕਮਾਲ ਦੀ ਗੱਲ ਹੀ ਆ। ਮੰਮੀ ਨੇ ਫੈਸਲਾ ਕਰ ਹੀ ਲਿਆ ਵੀ ਘਰ ਨੂੰ ਚਮਕਾ ਕੇ ਛੱਡਣਾ।
ਹੋਰ ਇੰਨਾ ਕੁ ਰਹਿ ਗਿਆ ਹੁਣ ਤਾਂ।
ਮੰਮੀ, ਮੈਂ ਵੀ ਸਿੱਖਣੀ ਆ ਲਾਉਣੀ।
ਨਹੀਂ ਨਹੀਂ, ਪਰੇ ਚੱਲ ਪੁੱਤ, ਰਹਿਣ ਦੇ, ਤੂੰ ਤਾਂ ਲਾਈ ਹੈ ਨਹੀਂ, ਰਹਿਣ ਦੇ, ਰਹਿਣ ਦੇ।
ਤੂੰ ਸਿੱਖਣੀ ਹੈ ਮਨਦੀਪ?
ਲਾਉਣੀ ਆ।
ਹੂੰ ਮੰਮੀ ਤਾਂ ਪਲੇਅਰ ਐ ਇਸ ਕੰਮਾਂ ਦੇ ਵਿੱਚ।
ਮੈਂ ਲਾਉਣੀ।
ਪਹਿਲਾਂ ਆਪਣੇ ਸਾਰੇ ਕਮਰੇ ਐਵੇਂ ਕੱਚੇ ਹੀ ਹੁੰਦੇ ਸੀਗੇ।
ਮੈਂ ਮੈਂ ਵੀ ਲਾਉਣੀ ਆ।
ਮੰਮੀ ਕਲੀ ਜੀ ਕਰ ਦਿੰਦੇ ਹੁੰਦੇ, ਕਿੰਨਾ ਸੋਹਣਾ ਲੱਗਦਾ ਸੀ ਨਾ। ਇੱਥੇ ਅਸੀਂ ਐਵੇਂ ਕਰਦੇ ਹੁੰਦੇ ਸੀ, ਜਿਵੇਂ ਇੱਧਰ ਲਾਤਾ ਬਈ ਜਿਵੇਂ ਗੇਰੂ, ਠੀਕ ਆ।
ਵੇਖ ਲੈ ਪੁੱਤ, ਵੇਖ ਲੈ।
ਲੈ ਮਨਦੀਪ ਧੱਕੇ ਨਾ ਪੰਗੇ ਲੈਂਦੀ।
ਉਹ ਉਹ ਤੂੰ ਬਾਤ ਲਾ ਉਹ ਉਹ
ਮਨਦੀਪ ਸਫਾਈ ਦੇਖਦੇ ਕਿੰਨੀ ਕੁ ਹੱਥਾਂ 'ਚ।
ਅੱਲ
ਬਸ ਨਹੀਂ ਲਾਉਣੀ ਪੁੱਤ, ਸ਼ਾਬਾਸ਼। ਹਾਂ, ਮੇਰੇ ਸ਼ੇਰ ਨੇ ਇੰਨੇ ਵਾਧੂ ਬਸ।
ਇਹਨੂੰ ਨਾ ਲਾ ਦੀ ਮੰਮੀ ਤੂੰ ਪੱਕਿਆ ਹਨਾ ਮਨਦੀਪ?
ਪੁੱਤ ਹਰੇਕ ਹਰੇਕ ਇੱਧਰ ਹਰੇਕ ਮਾਰ ਮਾਰੇ ਭਿੰਡਾ ਕਾ ਬੈਠੇ ਭੂੰਡ ਵੇਖੀ ਹੋਵੇ ਉਹ ਇੱਧਰ ਵੇਖ।
ਹੂੰ ਮੰਮੀ ਇੱਧਰ ਕਰੰਟ ਵਾਲੀ ਤਾਰਾਂ ਜੀਆਂ, ਧਿਆਨ ਨਾਲ ਲਾਈ ਇੱਥੇ।
ਤੇ ਫ- ਫੇਰ ਨਹੀਂ ਦੇਣੀ, ਇੱਧਰ ਵੇਖ ਆਵੇ
ਇੰਨਾ ਪਰਿੰਡਾ ਹੀ ਬਹੁਤ ਹੈ ਇਸ ਜਗ੍ਹਾ ਤੇ ਹੈ, ਸਾਰਿਆਂ 'ਚ ਪਰਿੰਡਾ ਹੀ ਪਰਿੰਡਾ।
ਸਾਰਿਆਂ ਚ ਸਾਰਿਆਂ ਚ ਦੇਖ, ਇੱਧਰ ਤਾਂ ਵੀ ਦੇਖ ਤਾਂ ਇੱਧਰ ਵੇਖ।
ਘਰ ਦਾ ਦੇਖੋ ਵਿਊ ਕਿੱਡਾ ਸੋਹਣਾ ਲੱਗਦਾ ਇਸ ਜਗ੍ਹਾ ਤੋਂ। ਉੱਪਰ ਨਿੰਮ ਤੇ ਗੇਰੂ ਵਾਲਾ ਕਮਰਾ। ਮੰਮੀ ਕਲੀ ਲਾਉਣੀ ਸੀ ਇਹ ਹੇਠਾਂ। ਹੂੰ
ਯੈਲੋ ਕਲਰ ਦੀ।
ਚੰਗੀ ਭਲੀ ਨਾ ਦੂਜੀ ਪੌੜੀ ਪਈ ਹੈ, ਪਰ ਮੰਮੀ ਵੀ ਉਹ ਪੁਰਾਣੀ ਪੌੜੀ ਤੇ ਪੰਗੇ ਲੈਂਦੇ ਆ।
ਆ ਛੋਟੀ ਵਧੀਆ ਲੱਗਦੀ, ਹੌਲੀ ਆ।
ਮੰਮੀ ਨੇ ਆਇਆ, ਮੰਮੀ ਕਹਿੰਦੀ ਛੋਟੀ ਪੌੜੀ ਤੋਂ ਡਰ ਨਹੀਂ ਲੱਗਦਾ ਵੀ ਡਿੱਗਣ ਡੁੱਗਣ ਦਾ ਖਤਰਾ ਨਹੀਂ, ਪਰ ਮੰਮੀ ਬੰਨ ਰੱਖੀ ਉਹ ਤਾਂ ਮੈਨੂੰ ਲੱਗਦਾ ਉਹ ਨਾ ਟੁੱਟ ਜੇ ਕਿਤੇ।
ਪੁੱਤ ਹਰਮਨ ਸਿੰਘ ਜਾ ਕੇ ਲੈ ਆਓ ਮੇਰੇ ਪੁੱਤ ਨੂੰ।
ਕੀ ਕਹਿੰਦੇ ਹੋ? ਲੈ ਆਉਣੇ ਮੰਮੀ, ਤੁਸੀਂ ਕਰੰਟ ਨਾ ਲਵਾ ਲਿਓ ਇੱਥੇ।
ਸਾਰੇ ਕਰੰਟ ਵਾਲੇ ਤਾਰਾਂ ਪਰੇ ਆ।
ਹਵਾ ਹੀ ਬੜੀ ਤੇਜ਼ ਚੱਲੀ ਜਾਂਦੀ ਅੱਜ ਨਾ।
ਹੋਰ ਥੋੜੀ ਰਹਿ ਗਈ ਹੁਣ ਤਾਂ ਲਾਤੀ ਖੜਿਆਂ ਦਾ ਲਾ ਕੇ
ਆਹ ਦੇਖੋ ਲਾਲ ਲਾਲ ਮਿੱਟੀ ਹੁੰਦੀ ਜਮਾਂ ਹੀ ਗੇਰੂ ਦੀ।
ਹਰਮਨ ਸਿੰਘ ਡੀਕਦਾ ਹੋਣਾ ਪੁੱਤ, ਲਿਆਓ।
ਲੈ ਆਉਣੇ ਲੈ ਆਉਣੇ ਭਾਜੀ ਨੂੰ ਤਾਂ। ਭਾਜੀ ਵਾਸਤੇ ਰਾਇਤਾ ਬਣੀ ਜਾਂਦਾ। ਪਰੀ ਕਦੇ ਮੇਰੇ ਲਈ ਵੀ ਇੰਨਾ ਚਾਅ ਨਾ ਬਣਾਇਆ ਸੀ।
ਤੂੰ ਆ ਕੇ ਵੇਖੀ ਤੇਰੇ ਲਈ ਉੱਥੇ ਫੇਰ ਪਤਾ
ਆਵਾਂਗੇ ਆਵਾਂਗੇ, ਤੁਹਾਡੇ ਕੋਲ ਤਾਂ ਖੜਿਆ ਹੀ ਨਹੀਂ ਜਾਂਦਾ।
ਆਉਣਾ ਪੈਣਾ।
क्या बात है मनदीप, क्या बात है।
ਨੈਟ ਕਰੋ।
ਰੱਖੀ ਉਸ, ਵਾਹ क्या बात है। ਰਾਇਤਾ, ਭੁਜੀਏ ਦੀ ਸਬਜ਼ੀ ਮੇਰੀ ਫੇਵਰੇਟ ਔਰ ਪਰਾਂਠਾ। ਆਇਆ ਤੂੰ ਵੀ ਖਾ ਲਾ।
ਨਹੀਂ, ਮੈਂ
ਇੱਕਦਮ ਚਿਹਰੇ ਤੇ ਖੁਸ਼ੀ ਆ ਗਈ ਕਿਉਂਕਿ ਮੇਰਾ ਫੇਵਰੇਟ ਲੰਚ ਕਰ ਰਿਹਾ ਮੈਂ। ਇੱਕ ਤਾਂ ਮੈਨੂੰ ਲੱਗਦਾ ਨਾ ਆਪਣੇ ਘਰੇ ਚਾਹ ਬਹੁਤ ਜ਼ਿਆਦਾ ਵਾਰ ਬਣਦੀ ਹੈ, ਮੈਨੂੰ ਲੱਗਦਾ ਹੁਣੀ ਦੋ ਘੰਟਿਆਂ 'ਚ ਦੂਜੀ ਵਾਰ ਚਾਹ
ਤੁਸੀਂ ਬਣਾਉਣੀ ਹੁੰਦੀ ਹੈ
ਬਣਾਉਣੀ ਤਾਂ ਨਹੀਂ ਹੁੰਦੀ, ਗੱਲ ਕਰਦਾ ਮੈਂ। ਚਾਹ ਨੂੰ ਛੱਡੋ,
ਆਪ।
ਕੌਣ ਕਹਿ ਰਿਹਾ ਹੈ? ਮੈਂ ਚਾਹ ਨਹੀਂ ਛੱਡ ਸਕਦਾ।
ਕਾਲੀਆਂ ਮਿਰਚਾਂ
ਕਾਲੀਆਂ ਮਿਰਚਾਂ, ਕਾਲੀਆਂ ਮਿਰਚ
ਹਨਾ, ਚਾਹ ਚ ਪਾਉਣੇ ਕਾਲੀਆਂ ਮਿਰਚਾਂ ਪਤਾ ਨਹੀਂ ਲੱਗਦਾ ਨਾ।
ਕਿਵੇਂ?
ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਇਹ 'ਚ ਕਾਲੀਆਂ ਮਿਰਚਾਂ ਪਾਈਆਂ।
ਕੋਈ ਨਹੀਂ, ਚਾਹ ਗਲ ਨੂੰ ਫੜਦੀ ਨਹੀਂ ਹੁੰਦੀ, ਤਿੱਖੀ ਜਿਹੀ ਚਾਹ ਲੱਗਦੀ, ਉਹ ਕਾਲੀਆਂ ਮਿਰਚਾਂ ਦੀ ਵਜ੍ਹਾ ਨਾਲ ਲੱਗਦੀ ਹੈ।
ਹੂੰ ਜਿਵੇਂ ਆਪਾਂ ਉੱਥੇ ਬੈਠ ਕੇ ਪੀਤੀ ਸੀ, ਕਿੰਨੂ ਦੇ ਬਾਗ ਥੱਲੇ ਪੀਤੀ ਸੀ।
ਹੈਂ? ਹਾਂ। ਲੈ ਵੀ ਪਰੀ ਕਿੰਨੂ ਛਿੱਲ। ਪਰੀ ਤੂੰ ਸਾਡੇ ਕਿੰਨੂ ਮਕਾ ਕੇ ਜਾਏਂਗੀ ਫਿਰ, ਹੈਂ? ਫੈਸਲਾ ਕਰ ਲਿਆ ਤੂੰ?
ਰਾਈਟ।
ਕੀ ਰਾਈਟ?
ਇਹਦੇ ਜਿਹੜੇ ਛਿਲਕ ਹੁੰਦੇ ਨੂੰ ਮਸਲੇ ਤਾਂ ਨਾ ਗੱਲਾਂ ਗੋਰੀਆਂ ਹੁੰਦੀਆਂ।
ਇਹ ਜਿਹੜੇ ਟਿਪਸਾਂ ਦੱਸਦੇ ਨੇ ਸਭ ਤੋਂ ਜ਼ਿਆਦਾ ਨੁਕਸ ਉਹਨਾਂ ਦੀ ਹੁੰਦੀ ਹੈ।
ਹਮ ਐਗਜ਼ਾਮਪਲ ਦੇ ਤੌਰ ਤੇ ਬੰਦਾ ਤੁਹਾਡੇ ਸਾਹਮਣੇ।
ਉਹਦੇ ਵਿੱਚ ਉਹਨੇ ਸੂਟ ਪਾਈ।
ਇਹ ਚ ਆਪਾਂ ਡੀਏਪੀ ਪਾਈ ਨਾ, ਡੀਏਪੀ ਦਾ ਤਾਂ ਅੰਤਰ ਹੁੰਦਾ ਹੀ ਹੈ ਫਿਰ।
ਚੌਦਾਂ ਸੌ ਚੌਦਾਂ ਸੌ ਦਾ ਕੱਟਾ ਪਾਇਆ ਉਹਨੇ, ਤਿੰਨ ਸੌ ਦਾ ਪਾਇਆ।
ਹੂੰ
ਫਰਕ ਵੇਖ ਆ, ਸਰੋਂ ਆਹ ਟਿੱਬੇ ਵਾਲੀ ਵੇਖ ਲੈ।
ਹਾਂ, ਇਹ ਸਰੋਂ ਤਾਂ ਵਧੀਆ ਕਿਉਂਕਿ ਪਹਿਲਾਂ ਇੱਥੇ ਆਪਾਂ ਕੁਝ ਬੀਜਿਆ ਨਹੀਂ ਸੀ ਨਾ, ਧਰਤੀ ਉਪਜਾਊ ਪਈ ਹੈ ਫਿਰ।
ਪਾਇਆ ਹੀ ਨਹੀਂ ਕੁਛ ਕਿਉਂ? ਪੰਜਾਹ ਸਾਲਾਂ ਬਾਅਦ।
ਹਾਂ, ਇੱਥੇ ਹੀ ਬੈਠੀ ਆ, ਕੀ ਨਹੀਂ ਆ ਭਾਈ? ਥੋੜਾ ਭਾਰਾ ਹੋ ਗਿਆ ਨਾ ਪਹਿਲਾਂ ਨਾਲ, ਹਨਾ?
ਨਹੀਂ, ਪਾਈ ਖੁੱਲੀ ਸ਼ਰਟ ਪਾਈ ਹੈ ਨਾ।
ਹਾਂ, ਅੱਛਾ, ਤਾਂ ਹੀ ਲੱਗ ਰਿਹਾ ਕਿ ਇਦਾਂ।
ਤੇ ਤੁਸੀਂ ਵੀ ਤਾਂ ਵਿਆਹੇ ਹੋਏ ਸੀਗੇ।
ਲੋ ਬਈ ਚਾਰ ਵੱਜ ਗਏ ਆ ਤੇ ਹੈਂ
ਇੱਧਰਲੇ ਪਾਸੇ ਫਿਰ ਤੇ ਡਰਮ ਕੋਲੇ ਹੋਰ ਬਚ ਗਈ ਮੈਂ ਤਾਂ।
ਕਿੱਧਰ ਡਰਮ ਵਾਲੀ ਸਾਈਡ ਹੋਰ ਲਾ ਦੋ। ਹਮੇ ਤਾਂ ਮੂੰਹ ਕਿਵੇਂ ਬੰਨਿਆ ਡਾਕੂਆਂ
ਮੁਸ਼ਕ ਹੁੰਦਾ ਸੀ ਗੋਹੇ ਦਾ।
ਹੈਂ।
ਯਾਰ ਮੁਸ਼ਕ ਕਰਦਾ
ਲੈ ਬਈ ਹੁਣ ਇੱਧਰ ਰਹਿ ਗਿਆ, ਇਹਨੂੰ ਹੁਣ ਵੇਖੀ ਕਿੰਨਾ ਸੋਹਣਾ ਲੱਗਦਾ।
ਨਵਾਂ ਮਿਸ ਤੇ ਲੱਗਿਆ
ਸਾਈਕਲ ਹੀ ਲਈਏ ਫਿਰ ਮੰਮੀ, ਸਾਈਕਲ ਹੀ ਕਿਵੇਂ ਲਿਜਾਣਗੇ ਫਿਰ ਬੱਸ ਤੇ ਬੱਬੂ ਹੋਣੀ ਸਾਈਕਲ ਹੀ?
ਆਪੇ ਲੈ ਜਾਣਗੇ।
ਹੈਂ
ਹੂੰ ਸਾਈਕਲ ਹੀ ਨਹੀਂ ਲਿਆ ਕੇ ਦਿੰਦੇ ਆਪਾਂ।
ਭਾਈ ਕ੍ਰਿਕਟ ਖੇਡਣ ਲੱਗੇ ਖੜੇ ਆ। ਪਰੀ ਨੂੰ ਬੋਲ ਨਹੀਂ ਲੱਭੀ ਜਾਂਦੀ। ਉਧਰ ਸੀਗੀ ਪਰੀ, ਉਹ ਮੈਨੂੰ ਲੱਗਦਾ ਉਹ ਉੱਥੇ ਮਾਰਿਆ ਸੀ ਸ਼ੋਟ ਮੈਂ ਸ਼ਾਇਦ ਤੱਕ ਸੀਗੀ ਭਾਈ ਡਲੇ ਨਾਲ ਹੀ। ਉਹ ਤੇਰਾ ਭਲਾ, ਕੋਲ ਦੀ ਲੰਘਿਆ ਜਮਾਂ ਹੀ। ਹਾਂ ਮੰਮੀ, ਥੋੜਾ ਧਿਆਨ ਰੱਖਿਓ ਕਿਤੇ ਕਰੰਟ ਲਵਾ ਲਓ।
ਪੌੜੀ ਫੜ ਲਓ ਤੁਸੀਂ।
ਕੋਈ ਨਹੀਂ ਪੁੱਤ, ਫੇਰ ਕਿਹੜਾ ਦੇਸ ਨਾ ਲੱਗਦਾ।
ਕੁਛ ਨਹੀਂ ਹੁੰਦਾ, ਐਵੇਂ ਨਾ ਕਹਿ ਮਾਤਾ। ਮੈਂ ਕਿੱਧਰ ਐ ਦੀ ਪੌੜੀ ਲੈ ਕੇ ਨਹੀਂ, ਤੈਨੂੰ ਪਰੇ ਦੀ ਰਾਹ ਨਹੀਂ ਮਿਲਦਾ ਕਿ।
ਦਿਖਾ ਦੂੰ ਵੇਖ ਲਈ।
ਇਹ ਆ ਵੇ।
ਲੈ
ਮੈਂ ਹੌਲੀ ਪੌੜੀ ਤਾਂ ਹੀ ਸਾਰਾ। ਇਹ
ਹੁਣ ਦੇਖੋ ਆਪਣਾ ਘਰ ਕਿੰਨਾ ਘੈਂਟ ਲੱਗਦਾ ਨਾ, ਸੋਹਣਾ ਲੱਗਦਾ ਘਰ ਆਪਣਾ।
ਆ ਗਈ ਕਿ ਵਾਰੀ ਤੁਹਾਡੀ ਨਹਾਉਣ ਦੀ?
ਹੈਂ
ਆ ਗਈ ਕਿ ਵਾਰੀ ਨਹਾਉਣ ਦੀ ਤੁਹਾਡੀ?
ਹੋਰ ਨਹਾਉਣੇ ਹੁਣ।
ਅੱਜ ਇਹਨੂੰ ਸਾਰਾ ਦਿਨ ਮਿੱਟੀ ਫੜਾਈ ਹੈ, ਫਿਰ ਲੇਟ ਹੋ ਗਿਆ ਵਿਚਾਰਾ।
ਡੈਡੀ ਇੱਧਰ ਲੱਕੜਾਂ ਹੀ ਲਿਆ, ਚੁੱਲ੍ਹੇ ਤੇ ਬਣਾਉਂਦੇ ਨੇ ਕਈ ਦਿਨ ਰੋਟੀ ਆਪਾਂ। ਕਿਵੇਂ ਗੁੱਗਨੂ, ਪੱਠੇ ਖਾਈ ਜਾਨੀ?
ਬਾਹਰ ਕੱਢ, ਬਾਹਰ ਕੱਢ ਤੇ ਸ਼ਾਟ।
ਇੱਥੋਂ ਦੇਖੋ ਜਮਾਂ ਪੁਰਾਣੇ ਜ਼ਮਾਨੇ ਜਿਹੜੀ ਵਾਈਬ ਆਊਗੀ। ਸਹੀ ਕਿਹਾ ਕਿਸੇ ਨੇ, ਜਦੋਂ ਘਰ ਕੱਚੇ ਸੀ ਕਹਿੰਦੇ ਉਦੋਂ ਬੰਦੇ ਸੱਚੇ ਸੀ। ਇੱਧਰ ਦੇਖੋ ਕਿੰਨਾ ਘੈਂਟ ਵਿਊ ਲੱਗਦਾ ਨਾ, ਤੇ ਉੱਪਰੋਂ ਆਪਣੇ ਕੱਚੇ ਘਰਾਂ ਦਾ, ਠੀਕ ਆ। ਆਹ ਚੀਜ਼ ਬੜੀ ਸੋਹਣੀ ਲੱਗਦੀ, ਉੱਪਰੋਂ ਚੰਨ ਤੇ ਇੱਧਰ ਕੱਚੇ ਘਰ। ਕੱਚੇ ਘਰ ਕੱਚੇ ਹੀ ਹੁੰਦੇ ਵਾਕਈ। ਲਿਪੇ ਲੁੱਪੇ ਬਾਅਦ ਮਿੱਟੀ ਮੁੱਟੀ ਲਾਏ ਬਾਅਦ ਕਿੰਨੀ ਸੋਹਣੀ ਲੁਕਿੰਗ ਲੱਗਦੀ ਨਾ। ਤੇ ਕੱਲ੍ਹ ਨੂੰ ਆਪਣੇ Mina ਭੈਣ ਆ ਜਾਣਗੇ, ਬਹੁਤ ਜਣੇ ਜਾਣਦੇ ਹੋਣਗੇ, ਬਹੁਤ ਮੇਰੀਆਂ ਭੈਣਾਂ Mina ਭੈਣ ਨੂੰ ਜਾਣਦੀਆਂ ਹੋਣਗੀਆਂ, ਠੀਕ ਆ। ਕੱਲ੍ਹ ਨੂੰ ਜਾਣ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ Mina ਭੈਣ ਕੱਲ੍ਹ ਨੂੰ ਆਉਣਗੇ ਤੇ ਉਹਨਾਂ ਨਾਲ ਮਿਲਵਾਵਾਂਗੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਬਾਕੀ ਤੁਸੀਂ ਸਾਰੇ ਕਿਵੇਂ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿੱਥੋਂ ਕਿੱਥੋਂ ਇਸ ਵਲੋਗ ਨੂੰ ਦੇਖਦੇ ਹੋ ਉਹ ਵੀ ਦੱਸਿਓ, ਆਪਣਾ ਘਰ ਕਿਵੇਂ ਲੱਗਿਆ ਤੁਹਾਨੂੰ ਉਹ ਵੀ ਦੱਸਿਓ, ਤੇ ਆਪਣਾ ਬਹੁਤ ਜ਼ਿਆਦਾ ਧਿਆਨ ਰੱਖਿਓ। ਆਪਾਂ ਮਿਲਦੇ ਤੁਹਾਨੂੰ ਨਵੇਂ ਵਲੋਗ ਦੇ ਨਾਲ। Love you, bye bye.